ਸੋ ਸੰਗਰੂਰ ਸ਼ਹਿਰ ਦੀ ਡੀਸੀ ਕੋਠੀ ਤੋਂ ਲੈ ਕੇ ਬਰਨਾਲਾ ਕੈਂਚੀਆਂ ਤੱਕ ਪੱਟੀ ਸੜਕ ਨੂੰ ਬਣਾਉਣ ਦੀ ਮੰਗ ਨੂੰ ਲੈ ਕੇ ਭਾਰਤੀ ਅੰਬੇਡਕਰ ਮਿਸ਼ਨ ਭਾਰਤ ਦੇ ਕੌਮੀ ਪ੍ਰਧਾਨ ਦਰਸ਼ਨ ਸਿੰਘ ਕਾਂਗੜਾ ਦੇ ਵੱਲੋਂ ਮੁਹੱਲਾ ਨਿਵਾਸੀ, ਦੁਕਾਨਦਾਰ ਤੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਡਿਪਟੀ ਕਮਿਸ਼ਨਰ ਸੰਗਰੂਰ ਦੇ ਨਾਲ ਮੁਲਾਕਾਤ ਕਰਕੇ ਮੰਗ ਪੱਤਰ ਦਿੱਤਾ ਹੈ। ਇਸ ਮੌਕੇ ਸ਼੍ਰੀ ਦਰਸ਼ਨ ਕਾਂਗੜਾ ਨੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੂੰ ਦੱਸਿਆ ਕਿ ਕਰੀਬ 1 ਸਾਲ ਪਹਿਲਾਂ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਦੇ ਲਈ ਵੱਡੇ ਪਾਈਪ ਪਾਉਣ ਦੇ ਲਈ ਡੀਸੀ ਕੋਠੀ ਤੋਂ ਲੈ ਕੇ ਬਰਨਾਲਾ ਕੈਂਚੀਆਂ ਤੱਕ ਇੱਕ ਪਾਸੇ ਸੜਕ ਪੱਟੀ ਗਈ ਸੀ, ਜਿਸ ਦਾ ਕੰਮ ਬਹੁਤ ਹੀ ਹੌਲੀ ਰਫ਼ਤਾਰ ਦੇ ਨਾਲ ਕੀਤਾ ਜਾ ਰਿਹਾ ਹੈ ਤੇ ਹੁਣ ਕੰਮ ਮੁਕੰਮਲ ਹੋਏ ਨੂੰ ਵੀ ਕਈ ਮਹੀਨੇ ਬੀਤ ਚੁੱਕੇ ਨੇ, ਪਰੰਤੂ ਪੱਟੀ ਹੋਈ ਸੜਕ ਨੂੰ ਅਜੇ ਤੱਕ ਦੁਬਾਰਾ ਨਹੀਂ ਬਣਾਇਆ ਗਿਆ, ਜਿਸ ਕਾਰਨ ਜਿੱਥੇ ਲੋਕਾਂ ਨੂੰ ਅਨੇਕਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਦੂਜੇ ਪਾਸੇ ਇਸ ਏਰੀਏ ਦੇ ਦੁਕਾਨਦਾਰਾਂ ਦਾ ਕੰਮ ਵੀ ਬਿਲਕੁਲ ਠੱਪ ਹੋ ਚੁੱਕਾ ਹੈ।
ਦੇਖੋ, ਸਾਡੇ ਡੀਸੀ ਸਾਹਿਬ ਦੀ ਕੋਠੀ ਤੋਂ ਲੈ ਕੇ ਬਰਨਾਲਾ ਕੈਂਚੀਆਂ ਤੱਕ ਸਾਡੀ ਜਿਹੜੀ 1 ਸਾਲ ਪਹਿਲਾਂ ਇਹ ਸੜਕ ਸਾਰੀ ਪੱਟੀ ਹੋਈ ਹੈ। ਉਰੇ ਵਾਟਰ ਸਪਲਾਈ ਸੀਵਰੇਜ ਦੀ ਜਿਹੜੀ ਪਾਣੀ ਦੀ ਨਿਕਾਸੀ ਵਾਸਤੇ ਵੱਡੇ ਪਾਈਪ ਪਾਉਣ ਲਈ ਸੜਕ ਪੱਟੀ ਗਈ ਸੀ, ਪਰੰਤੂ ਪਹਿਲਾਂ ਤਾਂ ਇਹਦਾ ਕੰਮ ਬਹੁਤ ਹੌਲੀ ਹੌਲੀ, ਬੜਾ ਸਲੋ ਕੰਮ ਸ਼ੁਰੂ ਕੀਤਾ ਸਰਕਾਰ ਨੇ। ਪਤਾ ਨਹੀਂ ਕੀ ਮਜਬੂਰੀ ਸੀਗੀ ਉਹਨਾਂ ਦੀ। ਜਿਹੜਾ ਕੰਮ 15 ਦਿਨਾਂ 'ਚ ਹੋਣ ਵਾਲਾ ਸੀਗਾ, ਉਹਨੂੰ 6 ਮਹੀਨੇ ਲਾ ਦਿੱਤੇ। 6 ਮਹੀਨੇ ਵਿੱਚ ਇਹ ਕੰਮ ਪੈ ਪੈ ਗਏ, ਪਰੰਤੂ ਹੁਣ 6 ਮਹੀਨਿਆਂ ਤੋਂ ਅਸੀਂ ਸਰਕਾਰ ਦੇ ਤਰਲੇ ਕਰਦੇ ਆ ਰਹੇ ਹਾਂ, ਜ਼ਿਲ੍ਹਾ ਪ੍ਰਸ਼ਾਸਨ ਦੇ ਤਰਲੇ ਕਰਦੇ ਆ ਰਹੇ ਹਾਂ ਕਿ ਜਿਹੜੀ ਇਹ ਸੜਕ ਪੱਟੀ ਹੋਈ ਹੈ, ਇਹ ਸੜਕ ਨੂੰ ਬਣਾਓ, ਕਿਉਂਕਿ ਜਿੰਨੇ ਉੱਥੇ ਦੁਕਾਨਦਾਰ ਨੇ, ਸਾਰਿਆਂ ਦੇ ਕਾਰੋਬਾਰ ਬਿਲਕੁਲ ਠੱਪ ਪਏ ਨੇ, ਸਾਰਿਆਂ ਦੇ ਕੰਮਕਾਰ ਬਿਲਕੁਲ ਬੰਦ ਹੈ, ਕਿਉਂਕਿ ਟਿੱਬਾ ਬਣਿਆ ਪਿਆ, ਉੱਥੇ ਮਿੱਟੀ ਬੜੀ ਉੱਡਦੀ ਹੈ। ਉਸ ਤੋਂ ਵੱਡੀ ਸਮੱਸਿਆ ਕੀ ਹੈ? ਇੱਥੋਂ ਦੀ ਜਿਹੜੀ ਟ੍ਰੈਫਿਕ ਆ, ਉਹ ਵਨ ਸਾਈਡ ਕਰ ਦਿੱਤੀ ਗਈ ਹੈ। ਇੱਕ ਸਾਈਡ ਜਿਹੜੀ ਸੜਕ ਪੱਟੀ ਹੋਈ ਹੈ, ਉੱਥੋਂ ਰਸਤਾ ਬੰਦ ਕਰ ਦਿੱਤਾ। ਇੱਕ ਸਾਈਡ ਜਿਹੜੀ ਟ੍ਰੈਫਿਕ ਹੈ, ਉਸ ਟ੍ਰੈਫਿਕ ਦੇ ਨਾਲ ਬਹੁਤ ਵੱਡੀਆਂ ਵੱਡੀਆਂ ਸਮੱਸਿਆ ਆ ਰਹੀਆਂ ਨੇ। ਸਾਡੇ ਸਕੂਲੀ ਬੱਚੇ ਨੂੰ ਬਹੁਤ ਦਿੱਕਤ ਆ ਰਹੀਆਂ ਨੇ, ਸਾਡੇ ਬਜ਼ੁਰਗਾਂ ਨੂੰ ਸੜਕ ਕ੍ਰਾਸ ਕਰਨ ਵਾਸਤੇ ਬਹੁਤ ਵੱਡੀਆਂ ਵੱਡੀਆਂ ਸਮੱਸਿਆ ਆ ਰਹੀਆਂ ਨੇ। ਅਸੀਂ ਡੀਸੀ ਨੂੰ ਮਿਲੇ, ਡੀਸੀ ਨੇ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਇਹਦਾ ਜਿਹੜਾ ਅਸੀਂ ਟੈਂਡਰ 17 ਤਰੀਕ ਨੂੰ ਇਹਦਾ ਟੈਂਡਰ ਲਵਾਇਆ ਜਾਊਗਾ, ਜਿਹੜਾ 27 ਦਸੰਬਰ ਨੂੰ ਜਾ ਕੇ ਟੈਂਡਰ ਉਹ ਓਪਨ ਹੋਊਗਾ। ਪਰ ਅਸੀਂ ਫਿਰ ਵੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਜੇਕਰ 5 ਜਨਵਰੀ ਤੱਕ ਇਹਨਾਂ ਨੇ ਸਾਡੀ ਉਹ ਸੜਕ ਦਾ ਕੰਮ ਮੁਕੰਮਲ ਨਾ ਕੀਤਾ ਤਾਂ ਅਸੀਂ ਉਸ ਰੋਡ ਦੇ ਉੱਪਰ ਪੱਕਾ ਮੋਰਚਾ ਲਾਵਾਂਗੇ, ਚੱਕਾ ਜਾਮ ਕਰਾਂਗੇ ਉਨੀ ਸਮੇਂ ਤੱਕ ਜਿੰਨੇ ਸਮੇਂ ਤੱਕ ਸਾਡੀ ਸੜਕ ਦਾ ਜਿਹੜਾ ਕੰਮ ਮੁਕੰਮਲ ਨਹੀਂ ਕਰਵਾਇਆ ਜਾਂਦਾ।
ਸਰ, ਉੱਥੋਂ ਦੇ ਹੀ ਵੱਡੇ ਵੱਡੇ ਲੀਡਰ ਲੰਘਦੇ ਨੇ, ਡੀਸੀ ਸਾਹਿਬ ਦੀ ਵੀ ਰਿਹਾਇਸ਼ ਉੱਥੇ ਹੈ, ਕੀ ਲੱਗਦਾ ਵੀ ਕਿਉਂ ਨਹੀਂ ਕੰਮ ਹੋ ਰਿਹਾ?
ਦੇਖੋ, ਜਿਹੜੇ ਵੱਡੇ ਵੱਡੇ ਲੀਡਰ ਦੀ ਗੱਲ ਕਰਦੇ ਆ, ਸਰਦਾਰ ਹਰਪਾਲ ਸਿੰਘ ਚੀਮਾ, ਮੈਂ ਬਹੁਤ ਬਹੁਤ ਵਾਰ ਦੇਖਿਆ ਉੱਥੋਂ ਦੇ, ਲੇਕਿਨ ਸੀਐਮ ਸਾਹਿਬ ਵੀ ਉੱਥੋਂ ਦੇ ਲੰਘਦੇ ਆ, ਡੀਸੀ ਸਾਹਿਬ ਤੇ ਰਿਹਾਇਸ਼ ਉੱਥੇ ਹੈ। ਵੱਡੇ ਵੱਡੇ ਸਾਡੇ ਜ਼ਿਲ੍ਹੇ ਦੇ ਜਿਹੜੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ, ਸਾਡੇ ਸਰਕਾਰ ਦੇ ਉੱਚ ਨੁਮਾਇੰਦੇ ਜਿਹੜੇ ਉਸ ਜਗ੍ਹਾ ਉੱਪਰ ਦੀ ਲੰਘਦੇ ਨੇ, ਪਰ ਕਬੂਤਰ ਵਾਂਗੂ ਅੱਖਾਂ ਮੀਚ ਲੈਂਦੇ ਨੇ। ਇਹਦਾ ਵੱਡਾ ਕਾਰਨ ਅਸੀਂ ਇਹ ਵੀ ਕਹਿ ਸਕਦੇ ਹਾਂ, ਜਿਹੜੀ ਸੁੰਦਰ ਬਸਤੀ ਹੈ, ਉੱਥੇ ਸਾਰੇ ਹੀ ਜਿਹੜੇ ਵਾਲਮੀਕੀ ਸਮਾਜ ਦੇ, ਦਲਿਤ ਸਮਾਜ ਦੇ ਲੋਕ ਰਹਿੰਦੇ ਨੇ। ਸਰਕਾਰ ਜਾਂ ਪ੍ਰਸ਼ਾਸਨ ਨਹੀਂ ਚਾਹੁੰਦਾ ਕਿ ਜਿਹੜੇ ਦਲਿਤ ਸਮਾਜ ਦੇ ਜਿਹੜੇ ਲੋਕ ਨੇਗੇ, ਉਹ ਵੀ ਜਿਹੜੇ ਆਪਣੇ ਫੈਸਿਲਿਟੀਆਂ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ।
ਹੁਣ ਡੀਸੀ ਸਾਹਿਬ ਨੇ ਕੀ ਭਰੋਸਾ ਦਿੱਤਾ ਕਿ
ਡੀਸੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਗਿਆ ਕਿ 17 ਨੂੰ ਇਹਦਾ ਟੈਂਡਰ ਜਿਹੜਾ ਲਗਾਉਣਗੇ, 27 ਤਰੀਕ ਨੂੰ ਓਪਨ ਹੋਊਗਾ, ਵੀ ਉਸ ਤੋਂ ਬਾਅਦ ਜਿਹੜਾ ਤੁਰੰਤ ਜਿਹੜਾ ਅਸੀਂ ਇਹਦਾ ਕੰਮ ਮੁਕੰਮਲ ਕਰਵਾਵਾਂਗੇ। ਪਰ ਜੇ ਕੰਮ ਮੁਕੰਮਲ ਨਹੀਂ ਹੁੰਦਾ ਤਾਂ ਪੱਕਾ ਮੋਰਚਾ ਜਿਹੜਾ ਅਸੀਂ ਲਾਉਣਾ ਹੀ ਲਾਉਣਾ।
ਹਾਂ, ਜਿਹੜੀ ਨਾ ਆਪਣੀ ਸੜਕ ਜਿਹੜੀ ਜਾਂਦੀ ਹੈ ਬਰਨਾਲਾ ਕੈਂਚੀਆਂ ਨੂੰ, ਤੇ ਉਹਦੇ ਸੰਬੰਧ ਦੇ ਵਿੱਚ ਮੇਰੇ ਕੋਲ ਹੁਣ ਮੰਗ ਪੱਤਰ ਲੈ ਕੇ ਆਏ ਸੀ ਤੇ ਇਹਦੇ ਸੰਬੰਧ ਦੇ ਵਿੱਚ ਐਕਸੀਐਨ ਜਿਹੜੇ ਨੇ ਸੈਂਟਰਲ ਵਰਕਸ ਡਿਵੀਜ਼ਨ, ਸ਼੍ਰੀ ਨਵਦੀਪ ਸਿੰਗਲਾ ਜਿਹੜੇ ਨੇ, ਉਹਨਾਂ ਨਾਲ ਮੈਂ ਲਗਾਤਾਰ ਰਾਬਤਾ ਬਣਾ ਕੇ ਰੱਖਿਆ ਹੈ ਤੇ ਇਨਫੈਕਟ ਜਿਹੜਾ ਸੀਗਾ ਸੜਕ ਦਾ ਟੈਂਡਰ ਵੀ ਹੋ ਚੁੱਕਾ ਹੈ ਤੇ 4 ਤਰੀਕ ਨੂੰ, 4 ਦਸੰਬਰ ਨੂੰ ਜਿਹੜਾ ਟੈਂਡਰ ਦਾ ਲਾਸਟ ਡੇਟ ਸੀਗੀ ਸਬਮਿਟ ਕਰਨ ਦੀ, ਤੇ ਕੇਵਲ ਇੱਕ ਟੈਂਡਰਕਾਰ ਜਿਹੜਾ ਸੀ ਉਹਦੇ ਵੱਲੋਂ ਬਿਡ ਕੀਤਾ ਗਿਆ ਤੇ ਨਿਯਮਾਂ ਦੇ ਅਨੁਸਾਰ ਦੁਬਾਰਾ ਜਿਹੜੀ ਹੈ ਉਹ ਬਿਡ ਕੀਤੀ ਜਾਣੀ ਹੈ ਤੇ 17 ਤਰੀਕ ਤੱਕ ਕਿਉਂਕਿ ਇਲੈਕਸ਼ਨ ਨੇ, ਤੇ ਜਿੱਦਾਂ ਹੀ ਇਲੈਕਸ਼ਨ ਦੀ ਪ੍ਰਕਿਰਿਆ ਮੁਕੰਮਲ ਹੁੰਦੀ ਹੈ ਤੇ ਫਿਰ ਦੁਬਾਰਾ ਜਿਹੜੇ ਸੈਕੰਡ ਟਾਈਮ ਜਿਹੜਾ ਹੈ ਉਹ ਟੈਂਡਰ ਬਿਡਸ ਜਿਹੜੀਆਂ ਨੇ ਉਹ ਸੀਕ ਕੀਤੀਆਂ ਜਾਣਗੀਆਂ ਤੇ 10 ਦਿਨਾਂ ਦਾ ਉਹ ਟਾਈਮ ਹੋਏਗਾ ਤੇ 27 ਤਰੀਕ ਨੂੰ ਜਿਹੜਾ ਟੈਂਡਰ ਹੈ ਉਹ ਫਿਰ ਮੁੜ ਜਿਹੜਾ ਹੈ ਉਹ ਖੋਲ੍ਹਿਆ ਜਾਏਗਾ, ਜਿੰਨੀਆਂ ਬਿਡਸ ਆਉਣਗੀਆਂ ਤੇ ਅਕੋਰਡਿੰਗਲੀ ਫਿਰ ਜਿਹੜਾ ਉਸ ਤੋਂ ਬਾਅਦ ਅਲਾਟ ਕੀਤਾ ਜਾਏਗਾ ਕੰਮ। ਸੋ ਕਹਿਣ ਦਾ ਭਾਵ ਹੈ ਕਿ ਕੰਮ ਜਿਹੜਾ ਬਿਲਕੁਲ ਫਾਈਨਲ ਸਟੇਜਿਸ ਦੇ ਅਲਾਟਮੈਂਟ।